ਕਿ ਗਦਰੀ ਬਾਬਿਆਂ ਦੀ ਆਜ਼ਾਦੀ ਨਹੀਂ ਆਈ, ਭਗਤ ਸਰਾਭਿਆਂ ਦੀ ਆਜ਼ਾਦੀ ਨਹੀਂ ਆਈ, ਨਾ ਇੱਥੇ ਬੇਗਮਪੁਰਾ ਬਣਿਆ। ਮਲਕ ਭਾਗੋ ਵੀ ਇੱਥੇ ਹੀ ਨੇ, ਭਾਈ ਲਾਲੋ ਅੱਜ ਵੀ ਉਸੇ ਤਰ੍ਹਾਂ ਲੁੱਟੇ ਜਾ ਰਹੇ ਨੇ। ਸਾਫ਼ ਤੌਰ ਦੇ ਉੱਤੇ ਅਮਿਤ ਸ਼ਾਹ ਨੇ ਕਹਿ ਦਿੱਤਾ, ਗਰੀਨ ਰੂਮ 'ਚ ਐਂਟਰ ਹੋ ਕੇ ਪਰਦੇ ਦੇ ਪਿੱਛਿਓਂ ਇੱਕ ਤਰ੍ਹਾਂ ਭਾਜਪਾ ਦਾ, ਆਰਐਸਐਸ ਦਾ ਰਾਜ ਚੱਲ ਰਿਹਾ। ਇੱਥੇ ਪੰਜਾਬ ਦੇ ਵਿੱਚ ਪੁਲਿਸ ਰਾਜ ਹੈ। ਨੰਗੇ ਚਿੱਟੇ ਤੌਰ ਦੇ ਉੱਤੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ। ਪੰਜਾਬ ਦੀ ਜਵਾਨੀ ਨੂੰ ਅੱਧੇ ਤੋਂ ਵੱਧ ਨੂੰ ਨਸ਼ਿਆਂ ਦੇ ਡੁਬੋ ਕੇ ਮਾਰਿਆ, ਅੱਧੀ ਤੋਂ ਵੱਧ ਨੂੰ ਆਈਲੈਟ ਦੇ ਚੁਬਾਰੇ ਦਿਖਾ ਕੇ ਪਰਦੇਸਾਂ ਨੂੰ ਭੇਜ ਦਿੱਤਾ, ਤਾਂ ਜੋ ਇਹਨਾਂ ਦੇ ਗੁਲਾਮੀ 'ਚ ਹੱਥ ਪਾਉਣ ਵਾਲਾ ਨਾ ਕੋਈ ਰਹੇ। ਉਹ ਬੂਹੇ ਬਾਰੀਆਂ ਭੰਨ ਕੇ, ਰੋਸ਼ਨਦਾਨ ਭੰਨ ਕੇ ਬਹੁਤ ਵੱਡਾ ਹੱਲਾ ਬੋਲਣ ਆ ਰਹੇ ਨੇ। ਇਹ ਫਾਸ਼ੀਵਾਦ ਦਾ ਦੌਰ ਹੈ, ਜਿੱਥੇ ਆ ਕੇ ਸੰਵਿਧਾਨ ਤੇ ਜਮਹੂਰੀਅਤ ਦਾ ਭੋਗ ਪਾ ਦਿੱਤਾ ਜਾਂਦਾ ਹੈ। ਡੇਟ ਐਲਾਨ ਕਰ ਦਿੱਤੀ ਗਈ ਆ ਕਿ ਉਦੋਂ ਬਾਅਦ ਇਸ ਮੁਲਕ ਦੇ ਵਿੱਚ ਕੋਈ ਇਨਕਲਾਬ ਦੀ ਗੱਲ ਨਹੀਂ ਕਰੂਗਾ, ਉਦੋਂ ਪਹਿਲਾਂ ਪਹਿਲਾਂ ਖਤਮ ਕਰਾਂਗੇ। ਲੋਕਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਗਹਿਣੇ ਗੱਟੇ ਸੀ, ਉਹਨਾਂ ਦੀ ਪੂਲਿੰਗ ਪਹਿਲਾਂ ਹੋ ਗਈ। ਲੋਕਾਂ ਦੇ ਕੋਲੋਂ ਧੀਆਂ ਪੁੱਤ ਸੀ, ਅਨਮੋਲ ਹੀਰੇ, ਉਹਨਾਂ ਨੂੰ ਪੂਲ ਕਰ ਲਿਆ। ਕੁਝ ਨੂੰ ਨਸ਼ਿਆਂ ਦੇ ਕੇਂਦਰ 'ਚ, ਕੁਝ ਨੂੰ ਪਰਦੇਸੀ ਬਣਾ ਦਿੱਤਾ। ਹੁਣ ਰਹਿ ਗਈ ਸੀ ਜ਼ਮੀਨ। ਜ਼ਮੀਨ ਦੇ ਸਿਰ ਦੇ ਉੱਤੇ, ਕਿੱਲੇ ਦੇ ਸਿਰ ਤੇ ਤਾਂਗੜਦਾ ਸੀ, ਉਹਨਾਂ ਨੂੰ ਲੱਗਦਾ ਸੀ। ਸਾਰੀ ਜ਼ਮੀਨ ਦੀ ਬੈਂਕਿੰਗ ਕਰ ਲੈਣੀ, ਆਪਣੇ ਹੱਥ 'ਚ ਕਰ ਲੈਣੀ, ਕੋਈ ਇੰਡਸਟਰੀਆਂ ਨਹੀਂ ਲੱਗਣੀਆਂ, ਫੌਰੀ ਤੌਰ ਤੇ ਕੋਈ ਵਿਕਾਸ ਨਹੀਂ ਹੋਣਾ, ਜ਼ਮੀਨ ਲੈ ਕੇ ਰੱਖ ਲੈਣੀ ਆ। ਜ਼ਿੰਦਗੀ ਫਿਲਪਾਈਨ 'ਚ ਜਾ ਕੇ ਕੱਟਣ ਦੀ ਬਜਾਏ, ਅਮਰੀਕਾ ਨੂੰ ਚੜ੍ਹਨ ਦੀ ਬਜਾਏ, ਉਹ ਕਰਤਾਰ ਸਿੰਘ ਸਰਾਭੇ ਹੋਰਾਂ ਦੇ ਨਾਲ ਪੰਜਾਬ ਵੱਲ ਨੂੰ ਆਈ ਸੀ। ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸੋਚ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ।
ਤੁਸੀਂ ਜੁੜੇ ਹੋ Gadar ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਅਸੀਂ sangrur ਦੀ ਦਾਣਾ ਮੰਡੀ ਵਿਖੇ ਖੜੇ ਹਾਂ, ਜਿੱਥੇ ਪੁਲਿਸ ਜ਼ਬਰ ਦੇ ਖਿਲਾਫ ਰੈਲੀ ਕੀਤੀ ਜਾ ਰਹੀ ਹੈ। ਸਾਡੇ ਨਾਲ ਅਮੋਲਕ ਸਿੰਘ ਜੀ ਮੌਜੂਦ ਨੇ, ਜਿਹੜੇ ਕਿ ਪਲਸ ਮੰਚ ਦੇ ਪ੍ਰਧਾਨ ਨੇ ਅਤੇ ਦੇਸ਼ ਭਗਤ ਯਾਦਗਾਰ ਹਾਲ ਦੇ ਸੱਭਿਆਚਾਰਕ ਵਿੰਗ ਦੇ ਕਨਵੀਨਰ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ। ਅਮੋਲਕ ਜੀ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਦਾ Gadar ਦਾ ਗੱਲਬਾਤ ਕਰ ਲਈ ਇੰਨੇ ਮਹੱਤਵਪੂਰਨ ਮੌਕੇ ਦੇ ਉੱਤੇ, ਬਹੁਤ ਸ਼ੁਕਰੀਆ।
ਅਮੋਲਕ ਜੀ, ਪਹਿਲਾਂ ਤਾਂ ਰੈਲੀ ਬਾਰੇ ਹੀ ਸਾਨੂੰ ਜਾਣਕਾਰੀ ਦਿਓ, ਇੱਕ ਤਾਂ ਮੰਚ ਬਾਰੇ ਵੀ ਜਾਣਕਾਰੀ ਦਿਓ, ਪਲਸ ਮੰਚ ਹੈ ਕੀ ਹੈ ਜੀ, ਤੇ ਇੱਕ ਰੈਲੀ ਕਿਉਂ ਹੋ ਰਹੀ ਹੈ, ਇੱਥੇ ਇੰਨੇ ਵੱਡਾ ਇਕੱਠ ਹੈ, ਤਾਂ ਕਾਰਨ ਕੀ ਹੈ ਜੀ?
ਜੀ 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 ਪੰਜਾਬ ਦੇ ਕੋਨੇ-ਕੋਨੇ ਤੋਂ ਮਜ਼ਦੂਰ, ਕਿਸਾਨ, ਨੌਜਵਾਨ ਤੇ ਵਿਦਿਆਰਥੀ, ਔਰਤਾਂ, ਸਾਹਿਤਕਾਰ, ਲੇਖਕ, ਬੁੱਧੀਜੀਵੀ, ਕਵੀ, ਰੰਗਕਰਮੀ, ਚਿੱਤਰਕਾਰ, ਤਰਕਸ਼ੀਲ, ਜਮਹੂਰੀ ਕਾਮੇ, ਦੇਸ਼ ਵਿਦੇਸ਼ ਤੋਂ ਉਹਨਾਂ ਦੇ ਨਾਲ ਸਮਰਥਨ, ਐਡਾ ਵੱਡਾ ਇਕੱਠ, ਐਡੀ ਤਪਦੀ ਤਪਦੇ ਦਿਨਾਂ ਦੇ ਅੰਦਰ sangrur ਦੀ ਧਰਤੀ ਤੇ ਜਿਹੜਾ ਜੁੜਿਆ, ਇਸ ਕਰਕੇ ਜੁੜਿਆ ਕਿ ਪਿਛਲੇ ਦਿਨਾਂ ਤੋਂ ਪੰਜਾਬ ਦੀ ਧਰਤੀ ਦੇ ਉੱਤੇ ਜ਼ਬਰ ਜ਼ੁਲਮ ਦੀ ਪੂਰੀ ਤਰ੍ਹਾਂ ਦੇ ਨਾਲ ਇੰਤਹਾ ਹੋ ਚੁੱਕੀ ਆ। ਹੱਕ ਮੰਗਦੇ ਜਿਹੜੇ ਲੋਕ ਨੇ, ਚਾਹੇ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਜ਼ਮੀਨ ਦੇ ਵਿੱਚੋਂ ਪੰਚਾਇਤੀ ਜ਼ਮੀਨ ਚੋਂ ਤੀਜੇ ਹਿੱਸੇ ਦੀ ਜ਼ਮੀਨ ਦੇ ਉੱਤੇ ਆਪਣਾ ਹੱਕ ਜਤਲਾਈ ਕਰਦੇ ਆ, ਭਾਵੇਂ ਪੰਜਾਬ ਦੇ ਵਿੱਚ ਪੁਲਿਸ ਰਾਜ ਬਣਾਇਆ ਜਾ ਰਿਹਾ, ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ, ਚਾਹੇ ਉਹ ਲੈਂਡ ਪੂਲਿੰਗ ਦਾ ਮਸਲਾ, ਚਾਹੇ ਉਹ ਲੋ ਦਲਿਤਾਂ ਤੇ ਹੋ ਰਹੇ ਜ਼ਬਰ ਦਾ ਸਵਾਲ ਹੈ, ਇਸ ਗੱਲ ਨੂੰ ਲੈ ਕੇ ਜ਼ਬਰ ਜ਼ੁਲਮ ਦੇ ਸਵਾਲ ਦੇ ਉੱਤੇ sangrur ਦੀ ਧਰਤੀ ਤੇ ਬਹੁਤ ਵੱਡਾ ਜਿਹੜਾ ਇਕੱਠ ਜੁੜਿਆ। ਇਸ ਕਰਕੇ ਇਸ ਮੌਕੇ ਦੇ ਉੱਤੇ ਹੀ ਪੰਜਾਬ ਲੋਕ ਸੱਭਿਆਚਾਰਕ ਮੰਚ ਵੱਲੋਂ ਅਸੀਂ ਵੀ ਆਏ ਹਾਂ। ਲੇਖਕਾਂ, ਵਿਦਵਾਨਾਂ, ਬੁੱਧੀਜੀਵੀਆਂ, ਕਵੀਆਂ, ਸੰਗੀਤਕਾਰਾਂ ਦੇ ਵੱਲੋਂ ਔਰ ਕਲਮਾਂ ਵਾਲੇ ਲੋਕਾਂ ਦੇ ਵੱਲੋਂ। ਪਲਸ ਮੰਚ ਚੌਦਾਂ ਮਾਰਚ ਉੱਨੀ ਸੌ ਬਿਆਸੀ ਨੂੰ ਗੁਰਸ਼ਰਨ ਭਾਜੀ ਭਾਈ ਮੰਨਾ ਸਿੰਘ ਜੀ ਉਹਨਾਂ ਨੇ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਨਸਰਾਲੀ 'ਚ ਬਣਾਇਆ ਸੀ। ਉੱਨੀ ਸੌ ਬਿਆਸੀ ਤੋਂ ਲੈ ਕੇ ਅੱਜ ਤੱਕ ਇਹ ਸਦਾ ਹੀ ਕਿਰਤੀਆਂ ਕਿਸਾਨਾਂ ਦੇ ਅੰਗ ਸੰਗ ਰਹਿੰਦਾ। ਲੱਚਰ, ਅਸ਼ਲੀਲ, ਬਜ਼ਾਰੂ ਤੇ ਵਪਾਰਕ ਸੱਭਿਆਚਾਰ ਦੇ ਬਦਲ 'ਚ ਜਿਹੜੇ ਅੱਟਣਾਂ ਵਾਲੇ, ਹੱਥਾਂ ਵਾਲੇ ਲੋਕ ਨੇ, ਜਿਨ੍ਹਾਂ ਦੇ ਪੈਰਾਂ 'ਚ ਵਿਆਈਆਂ ਨੇ, ਜਿਹੜੇ ਦਿਨ ਰਾਤ ਕਮਾਈ ਕਰਨ ਤੋਂ ਬਾਅਦ ਲੁੱਟੇ ਤੇ ਕੁੱਟੇ ਜਾਂਦੇ ਨੇ, ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਗੀਤ ਲਿਖਦਾ, ਨਾਟਕ ਲਿਖਦਾ, ਸਰਗਰਮੀਆਂ ਕਰਦਾ, ਉਹਨਾਂ ਦੇ ਅੰਗ ਸੰਗ ਰਹਿੰਦਾ। ਸੋ ਅਸੀਂ ਅੱਜ ਵੀ ਇਹ ਸੁਨੇਹਾ ਲੈ ਕੇ ਆਏ ਹਾਂ ਕਿ ਅਸੀਂ ਤਾਂ ਭਾਈ ਗੁਰਸ਼ਰਨ ਭਾਈ ਜੀ ਵੱਲੋਂ, ਮੈਂ ਵੀ ਨਾਲ ਬਵੰਜਾ ਸਾਲ ਤੋਂ ਮੈਂ ਵੀ ਨਾਲ ਚੱਲਿਆ ਰਿਹਾ ਉਹਨਾਂ ਦੇ ਭਾਜੀ ਹੋਰਾਂ ਦੇ। ਅਸੀਂ ਬਵੰਜਾ ਸਾਲ ਤੋਂ ਕਹਿੰਦੇ ਆਏ ਹਾਂ ਕਿ ਗਦਰੀ ਬਾਬਿਆਂ ਦੀ ਆਜ਼ਾਦੀ ਨਹੀਂ ਆਈ, ਭਗਤ ਸਰਾਭਿਆਂ ਦੀ ਆਜ਼ਾਦੀ ਨਹੀਂ ਆਈ, ਦੁੱਲੇ ਭੱਟੀ ਦੇ ਇਹ ਸੁਪਨੇ ਪੂਰੇ ਹਾਲੇ ਨਹੀਂ ਹੋਏ, ਬਾਬਾ ਬੰਦਾ ਸਿੰਘ ਬਹਾਦਰ ਦੇ ਸੁਪਨੇ ਪੂਰੇ ਨਹੀਂ ਹੋਏ, ਨਾ ਇੱਥੇ ਬੇਗਮਪੁਰਾ ਬਣਿਆ, ਨਾ ਸਾਂਝੀ ਬਾਲਤਾ ਬਣੀ। ਮਲਕ ਭਾਗੋ ਵੀ ਇੱਥੇ ਹੀ ਨੇ, ਭਾਈ ਲਾਲੋ ਅੱਜ ਵੀ ਉਸੇ ਤਰ੍ਹਾਂ ਲੁੱਟੇ ਜਾ ਰਹੇ ਨੇ ਤੇ ਅੱਜ ਵੀ ਉਹਨਾਂ ਦੇ ਪੂੜਿਆਂ ਦੇ ਵਿੱਚ ਲਹੂ ਹੈ ਉਹਨਾਂ ਮਲਕ ਭਾਗੋਆਂ ਦੇ ਵਿੱਚ। ਇਸ ਕਰਕੇ sangrur ਦੀ ਧਰਤੀ ਤੇ ਜੁੜ ਕੇ ਇਸ ਗੱਲ ਦਾ ਹੋਕਾ ਦੇਣ ਆਏ ਕਿ ਪੰਜਾਬ ਦੇ ਵਿੱਚ ਅੱਜ ਰਾਜ ਜਿਹੜਾ ਉਹ ਲੋਕਾਂ ਦਾ, ਕਿਸੇ ਸੰਵਿਧਾਨ ਦਾ, ਕਾਇਦੇ ਕਾਨੂੰਨ ਦਾ, ਲੋਕਾਂ ਦੀ ਜਮਹੂਰੀਅਤ ਦਾ ਰਾਜ ਨਹੀਂ ਹੈ। ਦਿੱਲੀ ਦੇ ਹੁਕਮਰਾਨਾਂ ਦੇ ਵੱਲੋਂ ਬੜੇ ਗਰੀਨ ਰੂਮ 'ਚ ਐਂਟਰ ਹੋ ਕੇ ਪਰਦੇ ਦੇ ਪਿੱਛੋਂ ਇੱਕ ਤਰ੍ਹਾਂ ਭਾਜਪਾ ਦਾ, ਆਰ ਐਸ ਐਸ ਦਾ ਰਾਜ ਚੱਲ ਰਿਹਾ ਤੇ ਪੁਲਿਸ ਦੇ ਡਾਇਰੈਕਟ ਹਦਾਇਤਾਂ ਦੇ ਤੌਰ ਤੇ ਦਿੱਲੀ ਤੋਂ ਇੱਥੇ ਪੰਜਾਬ ਦੇ ਵਿੱਚ ਪੁਲਿਸ ਰਾਜ ਹੈ। ਜਿੰਨੀ ਮਰਜ਼ੀ ਬਾਨਵੇਂ ਚਾਹੇ ਜਿੱਤੇ ਹੋਏ ਹੋਣ, ਉਹ ਸਾਰੇ ਭਾਲੇ ਨਹੀਂ ਥਿਆ ਰਹੇ। ਨੰਗੇ ਚਿੱਟੇ ਤੌਰ ਦੇ ਉੱਤੇ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ ਔਰ ਮਹਿੰਗਾਈ, ਬੇਰੁਜ਼ਗਾਰੀ, ਜ਼ਬਰ ਜ਼ੁਲਮ ਲੋਕਾਂ ਤੇ ਵੱਧ ਰਿਹਾ ਔਰ ਪੰਜਾਬ ਦੀ ਜਵਾਨੀ ਨੂੰ ਅੱਧੇ ਤੋਂ ਵੱਧ ਨੂੰ ਨਸ਼ਿਆਂ ਦੇ ਡੁਬੋ ਕੇ ਮਾਰਿਆ, ਅੱਧੀ ਤੋਂ ਵੱਧ ਨੂੰ ਆਈਲੈਟ ਦੇ ਚੁਬਾਰੇ ਦਿਖਾ ਕੇ ਪਰਦੇਸਾਂ ਨੂੰ ਭੇਜ ਦਿੱਤਾ, ਤਾਂ ਜੋ ਇਹਨਾਂ ਦੇ ਗਲਾਮੇ 'ਚ ਹੱਥ ਪਾਉਣ ਵਾਲਾ ਨਾ ਕੋਈ ਰਹੇ। ਨਾਬਰਾਂ ਦੀ ਆਵਾਜ਼ ਬੰਦ ਕਰਨ ਵਾਸਤੇ ਇੱਕ ਬੜੀ ਤਰੀਕੇ ਦੇ ਨਾਲ ਬੜੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਧਰਤੀ ਤੇ ਨਿੱਕੇ ਨਿੱਕੇ ਫਲਸਤੀਨ ਬਣਨਗੇ ਜੇ ਖਾਮੋਸ਼ ਰਹੇ। ਪੰਜਾਬ ਦੀ ਧਰਤੀ ਤੇ ਬਸਤਰ ਬਣੂਗਾ, ਪੰਜਾਬ ਦੀ ਧਰਤੀ ਤੇ ਆਦੀਵਾਸੀਆਂ ਵਾਲੀ ਹੋਈ ਹੋਊਗੀ ਅਗਲੇ ਦਿਨਾਂ 'ਚ। ਕੋਈ ਗਦਰੀ ਬਾਬਿਆਂ ਦੇ ਮੇਲੇ ਨਹੀਂ ਲੱਗਣੇ, ਭਗਤ ਸਿੰਘ ਦਾ ਦਿਨ ਨਹੀਂ ਮਨਾਉਣ ਦੇਣਾ, ਕੋਈ ਗਦਰੀ ਬਾਬਿਆਂ ਦੇ ਦਿਨ ਨਹੀਂ ਮਨਾਉਣ ਦੇਣੇ। ਇਸ ਕਰਕੇ ਹਾਲੇ ਵੀ ਵੇਲਾ ਕਿ ਜਿਹੜੀ ਸੁਰਜੀਤ ਪਾਤਰ ਨੇ ਆਪਣੀ ਨਜ਼ਮ 'ਚ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲਜੇ ਛੁਰੀ ਨਹੀਂ, ਇਹ ਨਾ ਸੋਚ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ। ਇਸ ਕਰਕੇ ਇਹ ਨਾ ਉਡੀਕ ਕਰਦੇ ਰਹੀਏ। ਚੰਦਰੀ ਹਨੇਰੀ, ਕਾਰਪੋਰੇਟ ਘਰਾਣਿਆਂ ਦੀ ਹਨੇਰੀ, ਦੁਨੀਆ ਭਰ ਦੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ, ਸਾਡੇ ਮੁਲਕ ਦੇ ਅਡਾਨੀ ਅੰਬਾਨੀ, ਉਹ ਬੂਹੇ ਬਾਰੀਆਂ ਭੰਨ ਕੇ, ਰੋਸ਼ਨਦਾਨ ਭੰਨ ਕੇ ਬਹੁਤ ਵੱਡਾ ਹੱਲਾ ਬੋਲਣ ਆ ਰਹੇ ਨੇ। ਔਰ ਇਸ ਕਰਕੇ ਐਦਾਂ ਦਾ ਪੰਜਾਬ ਇਹ ਰਹਿਣਾ ਨਹੀਂ ਹੈ। ਪੂਰੀ ਤਰ੍ਹਾਂ ਦੇ ਨਾਲ ਪੰਜਾਬ ਜਿਹੜਾ ਹੈਗਾ ਇਹਦੇ 'ਚ ਪੁਲਿਸ ਰਾਜ ਹੋਊਗਾ। ਹਾਲੇ ਤਾਂ ਲੋਕਾਂ ਨੂੰ ਇਹੀ ਲੱਗਦਾ ਕਿ ਲੈਂਡ ਪੂਲਿੰਗ ਬਣ ਕੇ ਇੱਕ ਮਾਡਲ ਖੇਤਰ ਬਣ ਰਿਹਾ, ਇਹ ਹੋ ਰਿਹਾ, ਕਲੋਨੀਆਂ ਬਣ ਜਾਣਗੀਆਂ, ਪਿੰਡ ਨਹੀਂ ਰਹਿਣਗੇ। ਇਹ ਵੀ ਖਿਆਲ ਰੱਖੋ, ਕਲੋਨੀਆਂ ਦੇ ਨਾਲ ਨਾਲ ਪੁਲਿਸ ਦੇ ਕੈਂਪ ਆਉਣਗੇ, ਨੀ ਫੌਜੀ ਦਲਾਂ ਦੇ ਕੈਂਪ ਆਉਣਗੇ, ਗੁੰਡਾ ਫੋਰਸਾਂ ਦੇ ਕੈਂਪ ਬਣਨਗੇ। ਉਹੀ ਕੁਝ ਹੋਊ ਜੋ ਕੁਝ ਬਸਤਰ 'ਚ ਹੋ ਰਿਹਾ, ਜੋ ਫਲਸਤੀਨ 'ਚ ਹੋ ਰਿਹਾ। ਇਸ ਲਈ ਅੱਜ ਭਗਤ ਸਿੰਘ ਦੀ ਗੱਲ ਨੂੰ, ਗਦਰੀ ਬਾਬਿਆਂ ਦੀ ਨੂੰ, ਬੱਬਰ ਅਕਾਲੀਆਂ ਨੂੰ ਯਾਦ ਕਰਦੇ ਕਰਦੇ ਨਾ ਭੁੱਲੀਏ ਕਿ sangrur ਦੀ ਧਰਤੀ ਦੇ ਬਿਲਕੁਲ ਨਾਲ ਪੈਂਦਾ ਸੁਨਾਮ ਦੇ ਲਾਗੇ ਪਿੰਡ ਬਖਸ਼ੀ ਵਾਲਾ, ਬਖਸ਼ੀ ਵਾਲਾ ਦੀ ਹੋਈ ਗਦਰੀ ਗੁਲਾਬ ਕੌਰ, ਉਹ ਸਾਡੇ ਤੋਂ ਵਿਛੜੀ ਉੱਨੀ ਸੌ ਪੱਚੀ 'ਚ, ਅੱਜ ਆ ਗਿਆ ਦੋ ਹਜ਼ਾਰ ਪੱਚੀ, ਉਹਦਾ ਸੌ ਸਾਲਾ ਚੱਲ ਰਿਹਾ, ਉਹਦੀ ਪਹਿਲੀ ਸ਼ਤਾਬਦੀ ਆ। ਇਹ ਪਹਿਲੀ ਸ਼ਤਾਬਦੀ ਦੇ ਮੌਕੇ ਦੇ ਉੱਤੇ ਬਰਨਾਲੇ ਦੀ ਧਰਤੀ ਤੋਂ ਇਹ ਅਹਿਦ ਲੈਣ ਦੀ ਲੋੜ ਆ ਕਿ ਉਹ ਸਾਨੂੰ ਇੱਕ ਰਾਹ ਦਿਖਾਉਂਦੀ ਆ ਕਿ ਜ਼ਿੰਦਗੀ ਫਿਲਪਾਈਨ 'ਚ ਜਾ ਕੇ ਕੱਟਣ ਦੀ ਬਜਾਏ ਅਮਰੀਕਾ ਨੂੰ ਚੜ੍ਹਨ ਦੀ ਬਜਾਏ ਉਹ ਕਰਤਾਰ ਸਿੰਘ ਸਰਾਭੇ ਹੋਰਾਂ ਦੇ ਨਾਲ ਪੰਜਾਬ ਵੱਲ ਨੂੰ ਆਈ ਸੀ। ਅੱਜ ਜਿਹੜੇ ਪੰਜਾਬ ਦੇ ਧੀਆਂ ਪੁੱਤ ਪ੍ਰਦੇਸਾਂ ਦੇ ਵਿੱਚ ਧੱਕੇ ਖਾਂਦੇ ਨੇ, ਉਹ ਕਰਤਾਰ ਸਿੰਘ ਸਰਾਭੇ ਦੀ ਕਵਿਤਾ ਯਾਦ ਰੱਖਣ। ਉਹਨੇ ਕਿਹਾ ਸੀ, ਦੇਸ਼ ਪੈਣ ਧੱਕੇ ਬਾਹਰ ਮਿਲੇ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ। ਅੱਜ ਵੀ ਜੇ ਆਪਣਾ ਦੇਸ਼ ਬਣਾਉਣਾ ਹੈ ਤਾਂ ਭਗਤ ਸਿੰਘ ਨੂੰ ਪੜ੍ਹੀਏ, ਸਰਾਭੇ ਨੂੰ ਪੜ੍ਹੀਏ, sangrur ਦੀ ਰੈਲੀ ਦੇ ਇੱਕ ਇੱਕ ਸ਼ਬਦ ਨੂੰ ਸੰਭਾਲ ਕੇ ਲੈ ਕੇ ਜਾਈਏ। ਸੂਰਜਮੁਖੀ ਨਾ ਬੀਜਦੇ ਰਹਿ ਜਾਈਏ ਔਰ ਇਸ ਔਰ ਖੇਤਾਂ ਦੇ ਵਿੱਚ ਝੋਨਾ ਤੇ ਨਰਮੇ ਕਪਾਹਾਂ ਨਾ ਬੀਜਦੇ ਰਹਿ ਜਾਈਏ। ਉੱਥੇ ਭਗਤ ਸਿੰਘ ਤੇ ਗਦਰੀ ਬਾਬਿਆਂ ਤੇ ਬਾਬੇ ਨਾਨਕ ਦੇ ਵਿਚਾਰਾਂ ਦੇ ਬੀਜ ਸੁੱਟੀਏ, ਨਵੀਂ ਖੇਤੀ ਦਾ ਵਪਾਰ ਕਰੀਏ, ਨਵੀਂ ਖੇਤੀ, ਰੌਸ਼ਨੀ ਦੀ ਖੇਤੀ, ਵਿਚਾਰਾਂ ਤੇ ਚਿੰਤਨ ਦੀ ਖੇਤੀ, ਜਿਹੜੀ ਕੰਮੀਆਂ ਦੇ ਵਿਹੜੇ 'ਚ ਜਾ ਕੇ ਕਹੇ, ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ।
ਆ ਮੁਲਕ ਜੀ, ਜੇ ਇਸ ਦੌਰ ਨੂੰ ਸਮਝਣਾ ਹੋਵੇ, ਜਿੱਦਾਂ ਪਰਚੇ ਹੋ ਰਹੇ ਆ ਮਜ਼ਦੂਰ ਆਗੂਆਂ ਤੇ, ਕਿਸਾਨਾਂ ਤੇ ਲਾਠੀ ਚਾਰਜ ਹੋ ਰਿਹਾ, ਪੱਤਰਕਾਰਾਂ ਤੇ ਪਰਚੇ ਦਰਜ ਹੋ ਰਹੇ ਆ ਰਿਪੋਰਟਿੰਗ ਕਰਦਿਆਂ ਦੇ ਉੱਤੇ, ਇਸ ਦੌਰ ਨੂੰ ਜੇ ਸੰਖੇਪ 'ਚ ਸਮਝਣਾ ਹੋਵੇ, ਇਹ ਦੌਰ ਹੈ ਕੀ ਜੀ?
ਇਹ ਫਾਸ਼ੀਵਾਦ ਦਾ ਦੌਰ ਹੈ, ਜਿੱਥੇ ਆ ਕੇ ਸੰਵਿਧਾਨ ਤੇ ਜਮਹੂਰੀਅਤ ਦਾ ਭੋਗ ਪਾ ਦਿੱਤਾ ਜਾਂਦਾ ਹੈ, ਜਿੱਥੇ ਆ ਕੇ ਹਾਕਮ ਜਮਾਤਾਂ ਜਿਹੜੀਆਂ ਜਿਹੜੇ ਸੰਵਿਧਾਨ ਦਾ ਤੇ ਜਮਹੂਰੀਅਤ ਦਾ ਘੁੰਡ ਕੱਢਦੀਆਂ ਹੁੰਦੀਆਂ ਨੇ, ਉਹ ਘੁੰਡ ਵੀ ਸਰਕ ਜਾਂਦਾ, ਉਹ ਘੁੰਡ ਵੀ ਲਾਹ ਦਿੰਦੀਆਂ ਨੇ। ਉਹਨਾਂ ਦੀਆਂ ਪਾਲਿਸੀਆਂ, ਨੀਤੀਆਂ ਜਿਹੜੀਆਂ ਉਹਨਾਂ ਨੇ ਕਾਰਪੋਰੇਟ ਰਾਹੀਂ ਲਾਗੂ ਕਰਨੀਆਂ ਹੁੰਦੀਆਂ ਨੇ, ਉਹਨਾਂ ਕੋਲੇ ਦਮ ਲੈਣ ਦਾ ਟਾਈਮ ਹੀ ਨਹੀਂ। ਉਹ ਲੋਕਾਂ ਨੂੰ ਭੁਚਲਾਉਣ ਦੀ ਬਜਾਏ ਆਟਾ ਦਾਲ ਬਥੇਰਾ ਵੰਡ ਲਿਆ, ਬਥੇਰੇ ਕਾਰਡ ਵੰਡ ਲਏ ਸਫ਼ਰ ਕਰਨ ਦੇ, ਹੁਣ ਉਹਨਾਂ ਕੋਲੇ ਕੁਝ ਨਹੀਂ ਰਿਹਾ। ਹੁਣ ਉਹਨਾਂ ਕੋਲੇ ਲੁੱਟਣ ਤੇ ਖੋਹਣ ਵਾਸਤੇ ਆ। ਉਹ ਘੋੜਿਆਂ ਦੀਆਂ ਟਾਪਾਂ ਤੇ ਜਿਹੜੇ ਡਾਕੂ ਆਉਂਦੇ ਸੀ, ਉਹਦੀ ਬਜਾਏ ਹੁਣ ਨਵੇਂ ਤਰੀਕੇ ਦੇ ਨਾਲ ਪੰਜਾਬ ਦੀ ਧਰਤੀ ਤੇ ਉਤਰਨ ਆ ਰਹੇ ਨੇ। ਸੋ ਇਸ ਕਰਕੇ ਅਗਲੇ ਸਮੇਂ ਦੇ ਵਿੱਚ ਜਿਹੜਾ ਅੱਜ ਵੱਡਾ ਹੱਲਾ ਬਸਤਰ 'ਚ ਆ, ਉਹ ਹੱਲਾ ਅਗਲੇ ਸਮੇਂ ਕਲਮਾਂ ਵਾਲਿਆਂ ਤੇ, ਕੈਮਰੇ ਵਾਲਿਆਂ ਤੇ, ਪੱਤਰਕਾਰਾਂ ਤੇ, ਧਮਕ ਨਗਾਰੇ ਦੀ ਪਾਉਣ ਵਾਲੇ ਨਾਟਕਾਂ ਵਾਲਿਆਂ ਤੇ, ਵਿਦਵਾਨਾਂ ਤੇ ਆਊਗਾ। ਸਾਫ਼ ਤੌਰ ਦੇ ਉੱਤੇ ਅਮਿਤ ਸ਼ਾਹ ਨੇ ਕਹਿ ਦਿੱਤਾ ਕਿ ਹੁਣ ਅਗਲਾ ਹੱਲਾ ਜਿਹੜਾ ਉਹ ਅਰਬਨ ਨਕਸਲੀ ਨੇ, ਕਲਮਾਂ ਵਾਲੇ ਨੇ, ਜਿਹੜੇ ਵਿਚਾਰ ਬਣਾਉਂਦੇ ਨੇ, ਇਹ ਉਦੋਂ ਖਤਰਨਾਕ ਨੇ। ਇਸ ਕਰਕੇ ਇਕੱਤੀ ਮਾਰਚ ਵੀਹ ਸੌ ਛੱਬੀ ਦੀ ਡੇਟ ਐਲਾਨ ਕਰ ਦਿੱਤੀ ਗਈ ਆ ਕਿ ਉਦੋਂ ਬਾਅਦ ਇਸ ਮੁਲਕ ਦੇ ਵਿੱਚ ਕੋਈ ਇਨਕਲਾਬ ਦੀ ਗੱਲ ਨਹੀਂ ਕਰੂਗਾ, ਉਦੋਂ ਪਹਿਲਾਂ ਪਹਿਲਾਂ ਖਤਮ ਕਰਾਂਗੇ। ਇਹ ਐਲਾਨ ਐਲਾਨ ਹੈ, ਇਹ ਐਲਾਨ ਕੋਈ ਕਰ ਨਹੀਂ ਸਕਦਾ। ਇਹ ਸੁਪਰੀਮ ਕੋਰਟ ਦੇ ਖਿਲਾਫ ਹੈ, ਇਹ ਸੰਵਿਧਾਨ ਦੇ ਖਿਲਾਫ ਹੈ, ਇਹ ਜਮਹੂਰੀਅਤ ਦੇ ਖਿਲਾਫ ਆ ਇਹ ਐਲਾਨ ਕੀਤਾ। ਇਹਦਾ ਮਤਲਬ ਇਹ ਹੈ ਵੀ ਉਹ ਕੰਪਨੀਆਂ ਨੂੰ ਦੱਸ ਰਹੇ ਨੇ ਵੀ ਜਿਹੜੇ ਤੁਹਾਡੇ ਨਾਲ ਇਕੱਤੀ ਮਾਰਚ ਵੀਹ ਸੌ ਛੱਬੀ ਦੇ ਸੌਦੇ ਹੋਏ ਨੇ, ਅਡਾਨੀ ਤੇ ਅੰਬਾਨੀ ਨੂੰ ਦੱਸ ਰਹੇ ਨੇ ਵੀ ਲਓ, ਉਦੋਂ ਪਹਿਲਾਂ ਪਹਿਲਾਂ ਖਾਲੀ ਕਰਕੇ ਦਵਾਂਗੇ। ਇਸੇ ਕਰਕੇ ਪਿਛਲੇ ਦਿਨਾਂ ਦੇ ਵਿੱਚ ਗਡਕਰੀ ਨੇ ਕਹਿ ਦਿੱਤਾ ਕਿ ਹੁਣ ਬਸਤਰ ਦਾ ਇਲਾਕਾ ਵੱਡਾ ਜਿਹੜਾ ਹੈਗਾ ਉਹ ਸਟੀਲ ਦੀ ਹੱਬ ਬਣੂਗਾ, ਯਾਨੀ ਕਿ ਉੱਥੋਂ ਲੋਹਾ, ਅਬਰਕ, ਕੋਲਾ, ਧਾਤਾਂ, ਗੈਸਾਂ ਉਹ ਕੱਢਣੀਆਂ ਨੇ, ਜੰਗਲ ਜਲ ਜ਼ਮੀਨ ਖੋਹਣਾ ਹੈ। ਜਿਸ ਦਿਨ ਵੱਡੇ ਆਗੂ ਮਾਰੇ ਨੇ, ਉਸੇ ਦਿਨ ਇਹ ਆਰਡਰ ਦਿੱਤਾ ਕਿ ਕੱਲ੍ਹ ਨੂੰ ਡੇਢ ਲੱਖ ਪੌਦਾ ਜਿਹੜਾ ਬੂਟੇ ਆ, ਦਰਖਤ ਆ, ਇਹ ਵੱਢ ਦਿਓ। ਸੋ ਇਸ ਕਰਕੇ ਇਹ ਬੜਾਂਗਾ ਇੱਕ ਬੰਨੇ ਇਨਕਲਾਬੀਆਂ ਦਾ, ਦੂਜੇ ਬੰਨੇ ਕੁਦਰਤ ਦਾ ਬੜਾਂਗਾ। ਇਸ ਕਰਕੇ ਇਸ ਮੁਲਕ ਦੇ ਵਾਰਸਾਂ ਨੂੰ ਸੋਚਣ ਵਿਚਾਰਨ ਦੀ ਲੋੜ ਆ, ਉਹ ਆਪਣਾ ਲੱਕ ਬੰਨ੍ਹ ਕੇ ਬਾਬੇ ਨਾਨਕ ਦੇ ਅਸਲੀ ਵਾਰਸ ਬਣ ਕੇ ਮੈਦਾਨ 'ਚ ਆਉਣ।
ਮੁਲਕ ਦੀ ਲੈਂਡ ਪੂਲਿੰਗ ਜਿਹੜੀ ਨੀਤੀ ਹੈ, ਉਹਨੂੰ ਜੇ ਸਮਝਣਾ ਹੋਵੇ ਸੰਖੇਪ 'ਚ, ਹੈ ਕੀ ਹੈ ਜੀ ਇਹ?
ਦੇਖੋ, ਲੈਂਡ ਪੂਲਿੰਗ ਨੀਤੀ ਦਾ ਮਤਲਬ ਇਹ ਹੈ ਕਿ ਲੋਕਾਂ ਦੇ ਕੋਲੋਂ ਜਿਹੜੇ ਉਹਨਾਂ ਦੇ ਗਹਿਣੇ ਗੱਟੇ ਸੀ, ਉਹਨਾਂ ਦੀ ਪੂਲਿੰਗ ਪਹਿਲਾਂ ਹੋ ਗਈ। ਲੋਕਾਂ ਦੇ ਕੋਲੋਂ ਧੀਆਂ ਪੁੱਤ ਸੀ, ਅਨਮੋਲ ਹੀਰੇ, ਉਹਨਾਂ ਨੂੰ ਪੂਲ ਕਰ ਲਿਆ। ਕੁਝ ਨੂੰ ਨਸ਼ਿਆਂ ਦੇ ਕੇਂਦਰ 'ਚ, ਕੁਝ ਨੂੰ ਪਰਦੇਸੀ ਬਣਾ ਦਿੱਤਾ। ਹੁਣ ਰਹਿ ਗਈ ਸੀ ਜ਼ਮੀਨ। ਜ਼ਮੀਨ ਦੇ ਸਿਰ ਦੇ ਉੱਤੇ, ਕਿੱਲੇ ਦੇ ਸਿਰ ਤੇ ਤਾਂਗੜਦਾ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਜੇ ਜੇ ਕਿਸਾਨੀ ਨੂੰ ਤਬਾਹ ਕਰਨਾ, ਐਗਰੀ ਜੇ ਰੀੜ੍ਹ ਦੀ ਹੱਡੀ ਤੋੜਨੀ ਆ, ਜੇ ਨਾਬਰਾਂ ਦੀ ਆਵਾਜ਼ ਬੰਦ ਕਰਨੀ ਆ, ਤਾਂ ਇਹ ਜਿਹੜਾ ਵਰਤਾਂਤ ਹੈ, ਜਿਹੜਾ ਉੱਸਰਦਾ ਇੱਥੋਂ ਬਗਾਵਤਾਂ ਦਾ, ਜੇ ਬਗਾਵਤਾਂ ਦਾ ਵਰਤਾਂਤ ਬੰਦ ਕਰਨਾ ਤਾਂ ਸਕੂਲਾਂ, ਕਾਲਜਾਂ ਤੇ ਵਿੱਦਿਆ ਨੂੰ ਖਤਮ ਕਰੋ, ਦੂਜਾ ਐਗਰੀਕਲਚਰ ਨੂੰ ਖਤਮ ਕਰੋ, ਕਿਉਂਕਿ ਸਕੂਲਾਂ ਕਾਲਜਾਂ 'ਚ ਵੀ ਇੱਕ ਦੇਸ਼ ਭਗਤ ਪੈਦਾ ਹੁੰਦੇ ਨੇ, ਖੇਤੀ ਨਾਲ ਜੁੜੇ ਹੋਣ ਕਰਕੇ ਉਹ ਆਪਣਾ ਹੱਕ ਮੰਗਦੇ ਨੇ। ਇਸ ਕਰਕੇ ਟਿਫਨਾਂ 'ਤੇ ਲਿਆਓ ਇਹਨਾਂ ਨੂੰ, ਡੱਬਾ ਬੰਦ ਰੋਟੀ 'ਤੇ ਲੈ ਕੇ ਆਓ ਤੇ ਮਜ਼ਦੂਰਾਂ 'ਚ ਬਦਲ ਦਿਓ ਤੇ ਖੇਤੀ ਖੋ ਖੋਹ ਲਵੋ। ਲੈਂਡ ਪੂਲਿੰਗ ਦਾ ਮਤਲਬ ਆ ਸਾਰੀ ਜ਼ਮੀਨ ਦੀ ਬੈਂਕਿੰਗ ਕਰ ਲੈਣੀ, ਆਪਣੇ ਹੱਥ 'ਚ ਕਰ ਲੈਣੀ। ਕੋਈ ਇੰਡਸਟਰੀਆਂ ਨਹੀਂ ਲੱਗਣੀਆਂ, ਫੌਰੀ ਤੌਰ 'ਤੇ ਕੋਈ ਵਿਕਾਸ ਨਹੀਂ ਹੋਣਾ, ਜ਼ਮੀਨ ਲੈ ਕੇ ਰੱਖ ਲੈਣੀ ਆ। ਜਿਹਨੇ ਕਿਸੇ ਨੇ ਉਦਾਹਰਨ ਦੇਖਣੀ ਆ ਤਾਂ ਜਾ ਕੇ ਜਗਰਾਉਂ ਦੀ ਗੰਨਾ ਮਿਲ ਤੋਂ ਜਾ ਕੇ ਦੇਖ ਲਓ, ਛੰਨਾ ਧੌਲਾ ਸੰਘੇੜਾ ਦੇ ਵਿੱਚੋਂ ਜਾ ਕੇ ਦੇਖ ਲਓ, ਜਿਹੜੀਆਂ ਜ਼ਮੀਨਾਂ ਲਈਆਂ ਸੀ ਕੀ ਉੱਥੇ ਕੁਛ ਲੱਗ ਗਿਆ? ਉਹ ਖਾਲੀ ਪਈਆਂ ਨੇ। ਇਹ ਲੋਕਾਂ ਕੋਲੋਂ ਖੋਹ ਕੇ ਆਪਣੇ ਹੱਥ 'ਚ ਕਰਕੇ ਵੱਡੇ ਵੱਡੇ ਗਲਾਡਾ ਜਾਂ ਹੋਰ ਕੰਪਨੀਆਂ ਦੇ ਕੋਲੇ ਕਰ ਲਈਆਂ, ਜੇਬ 'ਚ ਪਾ ਲੈਣੀਆਂ ਨੇ, ਤੇ ਲੋਕ ਜਿਹੜੇ ਨੇ ਉਹ ਦਰ ਬਦਰ ਮੰਗਤੇ ਹੋਣ ਹੋ ਕੇ ਘੁੰਮਦੇ ਬਣ ਜਾਣਗੇ ਤੇ ਉਹ ਬਗਾਵਤਾਂ ਦੇ ਰਾਹ ਨਹੀਂ ਪੈਣਗੇ। ਇਸ ਕਰਕੇ ਲੈਂਡ ਪੂਲਿੰਗ ਨੂੰ ਸਮਝਣ ਦੀ ਲੋੜ ਆ। ਇਹ ਮੁਕੰਮਲ ਤੌਰ ਦੇ ਉੱਤੇ ਲੋਕਾਂ ਨੂੰ ਸਾਧਨਹੀਣ ਬੇਜ਼ਮੀਨੇ ਕਿਸਾਨਾਂ 'ਚ ਤਬਦੀਲ ਕਰਨਾ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਜਦੋਂ ਬਰਤਾਨੀਆ ਕੈਨੇਡਾ 'ਚ ਗਿਆ, ਜਦੋਂ ਬਰਤਾਨੀਆ ਦੀਆਂ ਕੰਪਨੀਆਂ ਅਫਰੀਕਾ ਦੇ ਮੁਲਕਾਂ 'ਚ ਗਈਆਂ, ਉਹਨਾਂ ਦੀਆਂ ਜ਼ਮੀਨਾਂ ਖੋਹੀਆਂ, ਉਹਨਾਂ ਨੂੰ ਨਸ਼ਿਆਂ 'ਤੇ ਲਾਇਆ, ਉਹਨਾਂ ਨੂੰ ਕਿਹਾ ਤੁਸੀਂ ਤਾਂ ਗੋਡ ਦੇ ਭੇਜੇ ਹੋਏ ਹੋ, ਆਹ ਲਓ ਬਾਈਬਲ, ਤੁਸੀਂ ਬਾਈਬਲ ਪੜ੍ਹਿਆ ਕਰੋ, ਤੁਸੀਂ ਕੰਮ ਨਾ ਕਰਿਆ ਕਰੋ। ਉਹਨਾਂ ਨੂੰ ਗਰਾਂਟਾਂ ਲਾਤੀਆਂ, ਨਸ਼ੇ ਦੇ ਤੇ, ਉਹਨਾਂ ਨੂੰ ਕੰਬਲ ਵੰਡੇ, ਕੰਬਲਾਂ 'ਚ ਬੈਕਟੀਰੀਆ ਇੰਜੈਕਟ ਕੀਤਾ। ਉਹ ਤੋਂ ਬਾਅਦ ਉਹ ਚੋਣ ਲੱਗ ਗਏ ਸਾਰੇ ਸਰੀਰ ਉਹਨਾਂ ਦੇ, ਜਿਹੜੇ ਉਹਨਾਂ ਨੂੰ ਤੋਹਫੇ 'ਚ ਕੰਬਲ ਮਿਲੇ, ਉਹਨਾਂ ਨੇ ਉਹਨਾਂ ਦੇ ਸਰੀਰ ਚੋਣ ਲਾਤੇ, ਮਰ ਗਏ ਉਹ, ਅੱਜ ਖਤਮ ਹੋਏ ਹੋਏ ਨੇ, ਜੰਗਲਾਂ 'ਚ ਬੈਠੇ ਆ। ਸਾਰੀ ਜ਼ਮੀਨ ਉਦੋਂ ਹੀ ਪਤਾ ਲੱਗਿਆ ਜਦੋਂ ਉਹਨਾਂ ਦੇ ਹੱਥ 'ਚੋਂ ਜ਼ਮੀਨ ਚਲੀ ਗਈ, ਬਾਈਬਲ ਹੱਥ 'ਚ ਰਹਿ ਗਈ।
ਸੋ ਇਹ ਸਨ ਅ- ਅਮੋਲਕ ਸਿੰਘ ਜੀ, ਪਲਸ ਮੰਚ ਦੇ ਪ੍ਰਧਾਨ ਅਤੇ ਦੇਸ਼ ਭਗਤ ਯਾਦਗਾਰ ਹਾਲ ਦੇ ਸੱਭਿਆਚਾਰਕ ਵਿੰਗ ਦੇ ਕਨਵੀਨਰ, ਜਿਨ੍ਹਾਂ ਨੇ ਦੱਸਿਆ ਕਿ ਜਿੱਦਾਂ ਦਾ ਇਹ ਮਾਹੌਲ ਪੈਦਾ ਕੀਤਾ ਜਾ ਰਿਹਾ, ਇਹ ਬਹੁਤ ਭਿਆਨਕ ਹੈ ਤੇ ਆਉਣ ਵਾਲਾ ਸਮਾਂ ਹੋਰ ਵੀ ਖਤਰਨਾਕ ਹੋ ਸਕਦਾ। ਤੇ ਇਹਨਾਂ ਨੇ ਦੱਸਿਆ ਕਿ ਲੋਕ ਏਕਤਾ ਦੀ ਤਾਕਤ ਹੀ ਇਸ ਮਾਹੌਲ ਨੂੰ ਬਦਲ ਸਕਦੀ ਹੈ ਤੇ ਇੱਕ ਵੱਡੇ ਸੰਘਰਸ਼ ਦੀ ਲੋੜ ਹੈ। ਤੇ ਜੁੜੇ ਰਹੋ ਗਦਰ ਟੀਵੀ ਦੇ ਨਾਲ, ਮੈਂ ਹਾਂ ਗੌਰਵ, ਧੰਨਵਾਦ।